ਅੱਜ ਤੱਕ ਇੰਨੇ ਯੁੱਗ ਹੋ ਗਏ ਐ, ਕਹਿੰਦੇ ਕਦੇ ਰੱਬ ਮਿਲਿਆ ਤੈਨੂੰ? ਜੇ ਮਿਲਿਆ ਹੁੰਦਾ ਤੂੰ ਇੱਥੋਂ ਤੱਕ ਆਉਂਦਾ ਹੀ ਨਹੀਂ ਸੀ। ਕਬੀਰ ਸਾਹਿਬ ਨੇ ਆਪ ਦਾ ਪਿਛੋਕੜ ਦੇਖ ਕੇ ਲਿਖਿਆ, ਕਹਿੰਦੇ ਇਹ ਨਾ ਜਾਣਿਓ ਵੀ ਅਸੀਂ ਐਸੇ ਜਨਮ 'ਚ ਭਗਤੀ ਕੀਤੀ ਹੈ, ਭਗਤੀ ਕਰਦਿਆਂ ਨੂੰ ਵੀ ਬਹੁਤ ਜਾਮੇ ਹੋ ਗਏ ਨੇ, ਪਰ ਉਦੋਂ ਸਾਨੂੰ ਜੁਗਤ ਨਹੀਂ ਸੀ ਪਤਾ, ਸਾਨੂੰ ਇਹ ਦਰ ਨਹੀਂ ਸੀ ਪਤਾ ਵੀ ਉਹ ਦਰ ਸਾਡੇ ਅੰਦਰ ਹੀ ਹੈ। ਕੀ ਕਹਿੰਦੇ? ਪੂਰਬ ਜਨਮ ਹਮ ਤੁਮਰੇ ਸੇਵਕ, ਪਿਛਲੇ ਜਾਮਿਆਂ 'ਚ ਮੈਂ ਤੇਰਾ ਸੇਵਕ ਰਿਹਾ, ਅਬ ਤਉ ਮਿਟਿਆ ਨਾ ਜਾਈ, ਪਰ ਹਜੇ ਤੀਕਰ ਆਪਾ ਖਤਮ ਨਹੀਂ ਹੋਇਆ ਮੇਰਾ, ਤਾਂ ਮੈਂ ਤੇਰੇ ਨਾਲ ਮਿਲਾਪ ਨਹੀਂ ਕਰ ਸਕਿਆ। ਫਿਰ ਕੀ ਕਹਿੰਦੇ ਆ? ਤੇਰੇ ਦੁਆਰੇ ਧੁਨ ਸਹਿਜ ਕੀ, ਤੇਰੇ ਉਸ ਦਰ ਦੇ ਉੱਪਰ ਬੜੀ ਸਹਿਜ ਦੀ ਇੱਕ ਧੁਨ ਚੱਲਦੀ ਪਈ ਆ। ਉਹ ਕਹਿੰਦੇ ਹੁਣ ਪ੍ਰਗਟ ਹੋਈ ਆ, ਮਾਥੇ ਮੇਰੇ ਦਗਾਈ, ਉਹ ਮਸਤਕ 'ਚ ਪ੍ਰਗਟ ਕੀਤੀ ਆ ਤੂੰ। ਦਾਗੇ ਹੋਏ ਸੋ ਰਣ ਮੈਂ ਜੂਝੈ, ਬਿਨ ਦਾਗੇ ਭੱਗ ਜਾਈ। ਜਿਨ੍ਹਾਂ ਦੇ ਉਹ ਮਸਤਕ ਤੇ ਧੁਨ ਪ੍ਰਗਟ ਹੁੰਦੀ ਆ, ਉਹੀ ਮੈਦਾਨੇ ਜੰਗ ਵਿੱਚ ਜੂਝਦਾ, ਉਹੀ ਫੁਰਨੇ ਨਾਲ ਜੂਝਦਾ, ਨਹੀਂ ਤਾਂ ਸਾਰੇ ਭੱਜ ਜਾਂਦੇ ਆ। ਪਰ ਉਹ ਪ੍ਰਾਪਤ ਕਿੱਥੋਂ ਕੀਤੀ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਬੀਰ ਗੰਗ ਜਮਨ ਕੇ ਅੰਤਰੈ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਟ ਕੀਆ ਖੋਜਤ ਮੁਨ ਜਨ ਬਾਟ। ਕਿਹੜਾ ਉਹ? ਕਹਿੰਦੇ ਗੰਗਾ ਜਮਨਾ ਦੇ ਉੱਪਰ ਸਹਿਜ ਦੇ ਘਾਟ ਤੇ ਬੈਠ ਕੇ ਮੈਂ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ। ਹੁਣ ਉਹ ਬਾਹਰਲੀ ਗੰਗਾ ਜਮਨਾ ਨਹੀਂ ਹੈ, ਆ ਸਾਡੀ ਖੱਬੇ ਤੇ ਸੱਜੀ ਸੁਰ ਨੂੰ ਗੰਗਾ ਜਮਨਾ ਕਿਹਾ। ਇੱਥੇ ਆ ਉੱਪਰ ਬੈਠ ਕੇ ਤੇ ਸਹਿਜ ਸੁਨ ਦਾ ਘਾਟ ਬਣਦਾ ਹੈ। ਤੇ ਮਹਾਰਾਜ ਕਹਿੰਦੇ ਤਹਾਂ ਕਬੀਰੈ ਮਟ ਕੀਆ, ਮੈਂ ਉੱਥੇ ਬੈਠਿਆ ਰਿਹਾ। ਖੋਜਤ ਮੁੰਜਨ ਬਾਟ, ਮੁਨੀਆਂ ਜਨੀਆਂ ਨੂੰ ਉਹ ਵਾਟ ਲੱਭੀ ਨਹੀਂ ਗੀ। ਪੜ੍ਹ ਕੇ ਦੇਖੋ ਪ੍ਰੈਕਟੀਕਲ ਤੁਸੀਂ ਗੁਰੂ ਸਾਹਿਬਾਂ ਦਾ, ਭਗਤ ਸਾਹਿਬਾਨ ਦਾ, ਗੁਰਬਾਣੀ ਵਿੱਚ ਕਿੰਨੇ ਗੂਝ ਰਤਨ ਲਿਖੇ ਹੋਏ ਹੈ, ਪਰ ਅਸੀਂ ਅੱਖਰੀ ਪੜ੍ਹਾ ਕਰਕੇ ਹੀ ਸਿਰਫ ਅਸੀਂ ਅੱਗੇ ਲੰਘੇ ਜਾ ਰਹੇ ਹਾਂ ਤੇ ਕਹਿੰਦੇ ਹਾਂ ਬਥੇਰੇ ਸਾਲ ਹੋ ਗਏ ਬਾਣੀ ਪੜ੍ਹਦਿਆਂ, ਸਾਨੂੰ ਤਾਂ ਕੋਈ ਪ੍ਰਾਪਤ ਨਹੀਂ ਹੋਇਆ। ਗੱਲ ਬਾਣੀ ਦੇ ਵਿੱਚ ਰਤਨਾਂ ਦੀ ਨਹੀਂ, ਸਾਨੂੰ ਖੋਜਣਾ ਨਹੀਂ ਆਇਆ। ਇਸ ਕਰਕੇ ਹੁਣ ਇੱਕੋ ਹੀ ਗੱਲ ਆ, ਇਹਦੇ ਉੱਪਰ ਠੋਕ ਕੇ ਪਹਿਰਾ ਦੇ ਦਿਓ, ਤੁਹਾਡੀ ਮੱਤ ਦੇ ਵਿੱਚ ਰਤਨ ਜਵਾਹਰ ਪ੍ਰਗਟ ਹੋ ਜਾਣਗੇ। ਉਹ ਹੈ ਸਿੱਖੋ ਸ਼ਬਦ ਪਿਆਰਿਓ, ਸ਼ਬਦ ਜਪਣਾ ਸਿੱਖੋ। ਜਨਮ ਮਰਨ ਕੀ ਟੇਕ ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ।